ਕਹਿੰਦੇ ਤੁਸੀਂ ਬੱਚਿਆਂ ਨੂੰ ਫ੍ਰੀ 'ਚ ਦੇ ਦਿੰਦੇ ਹੋ ਜਿਹੜੇ ਲੋੜਵੰਦ ਹੁੰਦੇ ਨੇ।
ਹਾਂਜੀ।
ਇੱਕ ਤਾਂ ਬੰਦਾ ਇਹ ਹੋ ਜਾਂਦਾ ਕਿ ਮੈਂ ਹੁਣ ਯਾਰ ਹੁਣ ਮੈਂ ਪਾਈ ਪਾਈ ਜੋੜਨੀ ਆ, ਥੋੜੇ ਥੋੜੇ ਪੈਸੇ ਜੋੜਨੇ ਨੇ, ਤੁਸੀਂ ਫੇਰ ਹਾਲੇ ਵੀ ਫ੍ਰੀ ਵਾਲਾ ਸਿਸਟਮ ਕਰ ਰਹੇ ਹੋ, ਉਹ ਕਿਉਂ?
ਉਹ ਜੀ ਇਸ ਤਰ੍ਹਾਂ ਜੀ, ਜਦੋਂ ਬੰਦੇ ਨੂੰ ਗਿਆਨ ਆ ਜਾਂਦਾ, ਗਿਆਨ ਦਾ ਮਤਲਬ ਹੀ ਇਹੀ ਹੁੰਦਾ। ਇਹ ਜੋੜਨਾ ਕਾਹਦੇ ਵਾਸਤੇ? ਜਦੋਂ ਪਤਾ ਹੀ ਹੈ ਵੀ ਕਫਨ ਨੂੰ ਜੇਬ ਹੁੰਦੀ ਉਹ ਨਹੀਂ, ਫਿਰ ਜੋੜਨਾ ਕਾਹਦੇ ਵਾਸਤੇ ਹੈ? ਵਧੀਆ ਚਾਹੇ ਮਾੜਾ ਚਾਹੇ ਚੰਗਾ, ਦੇਖੋ ਜੀ ਜਿਹੜਾ ਪ੍ਰਮਾਤਮਾ, ਜਿਹੜਾ ਗਾਹਕ ਉਹਦਾ ਪ੍ਰਮਾਤਮਾ ਦਾ ਰੂਪ ਹੈ, ਠੀਕ ਹੈ ਜੀ।
ਹਾਂ,
ਤੇ ਹਰ ਇੱਕ ਤਰ੍ਹਾਂ ਦਾ ਬੰਦਾ ਆਉਂਦਾ। ਸਿਰਫ ਗੱਲ ਇੰਨੀ ਹੈ ਵੀ ਆਪਾਂ ਨੂੰ ਇਹ ਹੁਣ ਪਤਾ ਲੱਗ ਗਿਆ ਵੀ ਚੰਗੇ ਕਰਮ ਕਰਨ ਦਾ ਹੀ ਫਾਇਦਾ ਹੈ, ਮਾੜੇ ਕਰਮ ਕਰਨ ਦਾ ਕੋਈ ਫਾਇਦਾ ਨਹੀਂ। ਕਈ ਬੱਚਿਆਂ ਨੂੰ ਕੁਲਚੇ ਫਰੀ, ਕੁੜੀਆਂ ਕਤਰੀਆਂ ਨੂੰ ਕੁਲਚੇ ਫਰੀ, ਜਿਹੜੇ ਬਜ਼ੁਰਗ ਆਉਂਦੇ ਨੇ ਉਹਨਾਂ ਨੂੰ ਵੀ, ਬਜ਼ੁਰਗਾਂ ਨੂੰ ਵੀ ਇੱਥੇ ਮਤਲਬ ਕੁਲਚੇ ਫਰੀ ਹੈ।
ਫ੍ਰੀ।
ਸਿਆਣਾ ਆਦਮੀ ਹੈ, ਕੋਈ ਗੱਲ ਨਹੀਂ, ਜੇ ਇਹਦਾ ਇੱਕ ਖਿਲਾ ਵੀ ਦੇਵਾਂਗੇ, ਸੰਗਤ ਹੀ ਵੱਡੀ ਹੈ। ਜੇ ਸੰਗਤ ਨੂੰ ਸੰਗਤ ਦਾ ਦਿੱਤਾ ਹੋਇਆ, ਸੰਗਤ ਨੂੰ ਪਰਮਾਤਮਾ ਦਾ ਦਿੱਤਾ ਹੋਇਆ ਤਾਂ ਆਪਾਂ ਦੇਣਾ ਹੈ। ਮੈਂ ਕੌਣ ਹੁੰਦਾ ਬੱਚਿਆਂ ਨੂੰ ਕੁਲਚੇ ਫਰੀ ਕਰਨ ਵਾਲਾ? ਮੈਂ ਨਹੀਂ ਕਰ ਸਕਦਾ, ਇਹ ਤਾਂ ਮਾਲਕ ਦੀ ਰਹਿਮਤ ਹੈ, ਇਹ ਉਹਦੇ ਦਿੱਤੇ ਤੇ ਅਸੀਂ ਦੇ ਰਹੇ ਹਾਂ।
ਪਰਮਾਤਮਾ ਨੇ ਸੋਝੀ ਵਰਤ। ਹਾਂ,
ਉਹ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਬੁੱਧੀ ਦਿੱਤੀ ਹੈ, ਸਾਨੂੰ ਗਿਆਨ ਦਿੱਤਾ ਹੈ ਕਿ ਇੱਥੇ ਮਿੱਤਰਾ ਕੁਛ ਨਹੀਂ ਹੈਗਾ, ਖਾਲੀ ਹੋਈ ਹੈ।
ਕਿੰਨੇ ਵਜੇ ਆ ਜਾਂਦੇ ਹੋ ਬਾਪੂ ਜੀ ਤੁਸੀਂ ਉਰੇ?
ਬਾਬਾ ਜੀ ਸਵੇਰ ਨੂੰ ਅਸੀਂ ਆ ਜੀਦਾ ਜੀ ਕੋਈ 10, 10:30, 11 ਵੀ ਵੱਜ ਜਾਂਦੇ ਆ ਜੀ। ਜਦੋਂ ਵਾਹਿਗੁਰੂ ਨੇ ਕਿਰਪਾ ਕਰਨੀ ਹੈ ਉਦੋਂ ਹੀ ਆਈਦਾ। ਜੇ ਕੋਈ ਰਸਤੇ 'ਚ ਮਿੱਤਰ ਪਿਆਰਾ ਕੋਈ ਗੁਰਮੁਖ ਮਿਲ ਜਾਵੇ, ਜੇ ਗੱਲਾਂ ਬਾਤਾਂ ਗੁਰੂ ਦੇ ਨਾਮ ਦੀਆਂ ਚੱਲ ਪੈਣ, ਫਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਜਾਣਾ ਕਿੱਧਰ ਨੂੰ ਹੈ, ਫਿਰ ਉੱਥੇ ਖੜ੍ਹ ਜਾਈਦਾ।
ਹਾਏ,
ਪੁੰਨ ਦਾਨ ਜਿਹੜਾ ਧਰਮ ਹੈ, ਇਹ ਕਿਸੇ ਦੇ ਕਹਿਣ ਤੇ ਨਹੀਂ ਹੁੰਦਾ, ਇਹ ਤਾਂ ਬੰਦੇ ਦਾ ਆਪਣੇ ਜਦੋਂ ਅੰਦਰੋਂ ਔਰ ਨਾਮ ਸਿਮਰਨ ਇੱਕੋ ਚੀਜ਼ ਮੰਗਦੇ ਹੁਣ ਅਸੀਂ, ਸਾਡੀ ਹੋਰ ਕੋਈ ਭੁੱਖ ਹੀ ਨਹੀਂ, ਹੋਰ ਕੋਈ ਭੁੱਖ ਨਹੀਂ, ਸਿਰਫ ਸਾਨੂੰ ਪਰਮਾਤਮਾ।
ਹੋਰ ਕੋਈ ਭੁੱਖ ਹੀ ਨਹੀਂ ਆ, ਪੈਸੇ ਦੀ ਭੁੱਖ ਇਹ ਸਭ ਖਤਮ।
ਨਾ ਜੀ ਲੋੜ ਹੀ ਨਹੀਂ ਹੈ ਪੈਸੇ ਦਾ, ਪਤਾ ਹੀ ਲੱਗਾ ਜੇ ਮੰਤਰੀਆਂ ਕੋਲ ਕਿੰਨਾ ਪੈਸਾ ਹੈ। ਜੇ ਉਹ ਮੰਤਰੀਆਂ ਕੋਲ ਜੇ ਪੈਸੇ ਨਾਲ ਹੀ ਭੁੱਖ ਮਿਟਦੀ ਹੋਵੇ ਤਾਂ ਦੁਬਾਰਾ ਦੁਬਾਰਾ ਉਹ ਕਾਹਨੂੰ ਹੱਥ ਜੋੜਨ ਕਿਸੇ ਅੱਗੇ? ਉਹ ਸੰਗਤ ਅੱਗੇ, ਦੁਨੀਆ ਅੱਗੇ ਕਿਉਂ ਹੱਥ ਜੋੜਦੇ ਨੇ ਜੇ ਇੰਨੇ ਉਹਨਾਂ ਕੋਲ ਤਾਂ ਪੈਸਾ ਬਹੁਤ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਮਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਕਹਾਣੀ ਨੂੰ ਲੈ ਕੇ ਹਾਜ਼ਰ ਹੋਇਆ ਆ, ਲੋਕ ਬੜੀ ਜਲਦੀ ਹੌਸਲਾ ਹਾਰ ਜਾਂਦੇ ਨੇ, ਇਹ ਸੋਚ ਲੈਂਦੇ ਨੇ ਕਿ ਸਾਡੇ ਨਾਲ ਪਰਮਾਤਮਾ ਨੇ ਚੰਗੀ ਨਹੀਂ ਕੀਤੀ, ਉਹਨੂੰ ਕੋਸਣਾ ਤੇ ਬਿਨਾਂ ਹੌਸਲੇ ਦੇ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਿੰਦੇ ਨੇ। ਬਹੁਤ ਘੱਟ ਗਿਣਤੀ ਦੇ ਵਿੱਚ ਐਸੇ ਲੋਕ ਹੁੰਦੇ ਨੇ ਜੋ ਦੁਬਾਰ ਤੋਂ ਉੱਠਣ ਦਾ ਦਮ ਰੱਖਦੇ ਨੇ ਤੇ ਇੱਕ ਐਸੀ ਮਿਸਾਲ ਵੀ ਪੈਦਾ ਕਰ ਦਿੰਦੇ ਨੇ ਕਿ ਜਿੱਥੇ ਲੋਕ ਖੜ੍ਹ ਖੜ੍ਹ ਅੱਡੀਆਂ ਚੱਕ ਚੱਕ ਵੇਖਦੇ ਨੇ। ਅੱਜ ਸਾਡੇ ਨਾਲ ਇੱਕ ਐਸੀ ਸ਼ਖਸ ਨੇ, ਹਲਵਾਈ ਦੀ ਦੁਕਾਨ ਸੀ ਜੀ ਇਹਨਾਂ ਦੀ। ਬੰਦਾ ਸੋਚਦਾ ਹੈ ਕਿ ਦੁਕਾਨ ਤੋਂ ਸ਼ੋਰੂਮ, ਸ਼ੋਰੂਮ ਤੋਂ ਵੱਡੀ ਦੁਕਾਨ, ਫਿਰ ਹੋਰ ਬ੍ਰਾਂਚਾਂ ਖੋਲਾਂਗੇ, ਪਰ ਜ਼ਿੰਦਗੀ ਨੇ ਕੋਈ ਐਸੀ ਕਰਵਟ ਲੈ ਲਈ ਕਿ ਸਾਰਾ ਕੁਝ ਪਿੱਛੇ ਨੂੰ ਮੁੜਦਾ ਗਿਆ। ਜਦੋਂ ਪਿੱਛੇ ਨੂੰ ਮੁੜਦਾ ਗਿਆ ਤਾਂ ਬੰਦਾ ਫੇਰ ਵੀ ਹੌਸਲਾ ਨਹੀਂ ਹਾਰਿਆ ਤੇ ਅੱਜ ਕੁਲਚੇ ਦਾ ਜਿਹੜਾ ਆ ਉਹ ਕੰਮ ਕਰ ਰਿਹਾ ਆ ਤੇ ਲੋਕਾਂ ਵਾਸਤੇ ਮਿਸਾਲ ਵੀ ਹੈ ਕਿ ਜਿੱਥੇ ਬੰਦਾ ਇਹ ਸੋਚ ਲੈਂਦਾ ਕਿ ਮੈਂ ਦੀਵਾਰ ਤੋਂ ਉੱਠ ਕੇ ਕੰਮ ਨਹੀਂ ਕਰ ਸਕਦਾ, ਉੱਥੇ ਭੀਮ ਸਿੰਘ ਖਾਲਸਾ ਜੀ ਨੇ ਇਹ ਕਰਕੇ ਵੀ ਵਿਖਾਇਆ। ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ ਕਿਵੇਂ ਹੋ?
ਬਹੁਤ ਵਧੀਆ ਜੀ, ਆਨੰਦ ਹੋ ਰਿਹਾ, ਸੱਚੇ ਪਾਤਸ਼ਾਹ ਦੀ ਰਹਿਮਤ ਹੋ ਰਹੀ ਹੈ।
ਕੋਈ ਗਿਲਾ ਸ਼ਿਕਵਾ?
ਪਰਮਾਤਮਾ ਤੋਂ ਕਾਹਦਾ ਗਿਲਾ ਸ਼ਿਕਵਾ ਹੋ ਸਕਦਾ? ਬੰਦੇ ਦੇ ਨਾਲ ਤਾਂ ਗਿਲਾ ਸ਼ਿਕਵਾ ਹੋ ਸਕਦਾ ਹੈ, ਪਰ ਪਰਮਾਤਮਾ ਨਾਲ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ, ਨਾ ਕਿਸੇ ਨੂੰ ਕਰਨਾ ਚਾਹੀਦਾ, ਨਾ ਹੋਣਾ ਚਾਹੀਦਾ, ਨਾ ਕੋਈ ਮਤਲਬ ਉਹਦੇ ਭਾਣੇ ਵਿੱਚ ਹੀ ਰਹੇ,
ਉਹਦੇ ਭਾਣੇ ਦੇ ਵਿੱਚ ਰਹੀਏ।
ਹਾਂ, ਉਹਦੇ ਮਾਲਕ ਦੇ ਭਾਣੇ 'ਚ ਰਹੇ, ਜਿੱਥੇ ਉਹ ਰੱਖਦਾ ਖੁਸ਼ੀ ਖੁਸ਼ੀ ਮਤਲਬ ਨਾ ਨਾਲ ਕਿਰਤ ਕਰੇ, ਪਰਮਾਤਮਾ ਦਾ ਨਾਮ ਜਪੇ। ਤੇ ਬਾਕੀ ਗਿਲਾ ਸ਼ਿਕਵਾ ਕੋਈ ਨਹੀਂ, ਉਹਦਾ ਪਰਮਾਤਮਾ ਤਾਂ ਆਪੇ ਜਾਣੂ ਜਾਣੀ ਹੈ। ਉਹਦਾ ਜੇ ਤੁਸੀਂ 2 ਰੁਪਏ ਦਾ ਕੰਮ ਕਰਦੇ, 4 ਤਾਂ ਉਹ ਆਪੇ ਦੇਈ ਜਾਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਕਿਉਂ ਪਰਮਾਤਮਾ ਤਾਂ ਦਾਤਾ ਹੈ।
ਉਹ ਬਈ ਗੱਲ ਇਹ ਆ ਜਾਂਦੀ ਹੈ, ਹਲਵਾਈ ਦਾ ਕੰਮ ਕਰਦੇ ਸੀ ਤੁਸੀਂ, ਦੁਕਾਨ ਸੀ ਆਪਣੀ, ਇਹ ਪਿੱਛੇ ਨੂੰ ਕਿਵੇਂ?
ਹਾਂਜੀ ਜੀ, ਹਾਂਜੀ ਹਾਂਜੀ। ਇਹ ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਜਿਵੇਂ ਉਮਰ ਬੰਦੇ ਦੀ ਘਟਦੀ ਜਾਂਦੀ ਹੈ, ਉਹ ਵੀ ਤਾਂ ਪਿੱਛੇ ਹੀ ਮੁੜਦਾ ਜਾਂਦਾ ਬੰਦਾ।
ਹੂੰ
ਜਿਵੇਂ ਅੱਗੇ ਬੁਲੰਦੀਆਂ ਦੇ ਪਹਿਲਾਂ ਬਚਪਨ ਆ, ਉਹਦੇ ਬਾਅਦ ਫਿਰ ਜਵਾਨੀ ਆਈ ਹੈ, ਕਿੰਨੀਆਂ ਛਾਲਾਂ ਮਾਰਦਾ।
ਹੂੰ
ਉਸ ਤੋਂ ਬਾਅਦ ਕੀ ਹੁੰਦਾ ਜੀ, ਜਦੋਂ ਬੁਢਾਪਾ ਆਉਂਦਾ, ਲਾਸਟ ਸਟੇਜ ਹੈ, ਤਿੰਨ ਸਟੇਟਾਂ ਹੀ ਹੈ, ਬਚਪਨ, ਜਵਾਨੀ ਤੇ ਬੁਢਾਪਾ, ਤਿੰਨ ਸਟੇਟਾਂ ਹੈ।
ਹਾਂ, ਬੁਢਾਪਾ। ਹਾਂ,
ਤਿੰਨ ਸਟੇਟ, ਇਹ ਲਾਸਟ ਸਟੇਟ ਹੈ। ਲਾਸਟ ਸਟੇਟ ਕਿਹੜੀ ਹੋਣੀ ਚਾਹੀਦੀ ਹੈ? ਪਰਮਾਤਮਾ ਦੇ ਨਾਮ ਵੱਲ ਨੂੰ ਮੁੜਨਾ ਚਾਹੀਦਾ। ਤੇ ਜਿੰਨੇ ਵੀ ਮਤਲਬ ਤਗੜਾ ਤਗੜੇ ਕਾਰੋਬਾਰ ਆ ਜਾਂ ਵੀ ਤਗੜੇ ਤਗੜੇ 5 ਸਟਾਰ ਹੋਟਲ ਹੈ, ਤੇ ਇਹਨਾਂ ਜੇ ਆਪਾਂ ਨੂੰ ਇੱਕ ਮਾਲਕ ਵੱਲੋਂ ਇਹ ਕਿਰਪਾ ਹੋ ਗਈ ਵੀ ਇਹ ਜਿਹੜਾ ਪੈਸਾ ਹੈ ਨਾ, ਇਹਦੇ ਵਿੱਚ ਇੰਨੀ ਸੰਤੁਸ਼ਟੀ ਨਹੀਂ ਹੈਗੀ ਜਿੰਨੇ ਕਿ ਫ੍ਰੀ ਵਿੱਚ ਸੰਤੁਸ਼ਟੀ ਮਿਲਦੀ ਹੈ, ਮਾਲਕ ਦੇ ਨਾਮ ਦੇ ਵਿੱਚ ਸੰਤੁਸ਼ਟੀ ਮਿਲਦੀ ਹੈ।
ਹੂੰ ਫ੍ਰੀ ਦੀ ਗੱਲ ਕੀਤੀ ਹੈ, ਕਹਿੰਦੇ ਤੁਸੀਂ ਬੱਚਿਆਂ ਨੂੰ ਫ੍ਰੀ 'ਚ ਦੇ ਦਿੰਦੇ ਹੋ ਜਿਹੜੇ ਲੋੜਵੰਦ ਹੁੰਦੇ ਨੇ।
ਹਾਂਜੀ ਹਾਂਜੀ।
ਇੱਕ ਤਾਂ ਬੰਦਾ ਇਹ ਹੋ ਜਾਂਦਾ ਕਿ ਮੈਂ ਹੁਣ ਯਾਰ ਹੁਣ ਮੈਂ ਪਾਈ ਪਾਈ ਜੋੜਨੀ ਆ, ਥੋੜੇ ਥੋੜੇ ਪੈਸੇ ਜੋੜਨੇ ਨੇ, ਤੁਸੀਂ ਫੇਰ ਹਾਲੇ ਵੀ ਫ੍ਰੀ ਵਾਲਾ ਸਿਸਟਮ ਹੀ ਕਰ ਰਹੇ ਹੋ, ਉਹ ਕਿਉਂ?
ਉਹ ਜੀ ਇਸ ਤਰ੍ਹਾਂ ਜੀ, ਜਦੋਂ ਬੰਦੇ ਨੂੰ ਗਿਆਨ ਆ ਜਾਂਦਾ, ਗਿਆਨ ਦਾ ਮਤਲਬ ਹੀ ਇਹੀ ਹੁੰਦਾ ਵੀ ਆਪਾਂ ਇਹ ਜੋੜਨਾ ਕਾਹਦੇ ਵਾਸਤੇ, ਜਦੋਂ ਪਤਾ ਹੀ ਹੈ ਵੀ ਕਫਨ ਨੂੰ ਜੇਬ ਹੁੰਦੀ ਉਹ ਨਹੀਂ, ਫਿਰ ਜੋੜਨਾ ਕਾਹਦੇ ਵਾਸਤੇ ਹੈ? ਜਾਂ ਕਫਨ ਨੂੰ ਜੇਬ ਹੀ ਨਹੀਂ ਹੁੰਦੀ। ਸਿਕੰਦਰ ਬਾਦਸ਼ਾਹ ਕਿੱਡਾ ਬੜਾ ਸੀਗਾ, ਤੇ ਉਹਨਾਂ ਵੀ ਮਤਲਬ ਪਤਾ ਨਹੀਂ ਕਿੰਨੀਆਂ ਕੁ ਰਿਆਸਤਾਂ ਜਿੱਤਦਾ ਜਿੱਤਦਾ ਚਲੇ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਵੀ ਇਹੀ ਮਿਸਾਲ ਪੈਦਾ ਕਰਕੇ ਦੱਸੀ ਹੈ ਵੀ ਜਦੋਂ ਮੈਂ ਮਤਲਬ ਲਾਸਟ ਮੇਰੀ ਜਦੋਂ ਅਰਥੀ ਜਾਊਗੀ ਤਾਂ ਜਿਹੜੇ ਮੇਰੇ ਹੱਥ ਹੈ ਉਹ ਕਫਨ ਤੋਂ ਬਾਹਰ ਕੱਢ ਦਿਓ, ਤੇ ਜਿੰਨਾ ਵੀ ਧਨ ਦੌਲਤ ਮੈਂ ਲੁੱਟਿਆ ਹੋਇਆ ਹੈ ਉਹ ਦੁਨੀਆ ਵਿੱਚ ਵੰਡ ਦਿਓ ਗਰੀਬਾਂ ਨੂੰ।
ਹੂੰ ਕਿ ਲੋਕਾਂ ਨੂੰ, ਹਾਂ, ਉਹ
ਇਹ ਅਸਲ 'ਚ ਗੱਲ ਇਹ ਹੈ ਜੀ, ਬੈਕਗਰਾਉਂਡ ਤਾਂ ਫਿਰ ਆਪ ਹੀ ਵੱਜਣੀ ਹੋਈ ਹੈ। ਹੁਣ ਅਗਲੀ ਸਟੇਜ ਹੈ ਕਿਹੜੀ ਹੈ? ਬੁਢਾਪਾ ਆ ਗਿਆ, ਠੀਕ ਹੈ ਜੀ। ਜਦੋਂ ਦੇ ਆਪਾਂ ਸ਼ੁਰੂ ਕੀਤੇ ਵੇ ਪੈਸੇ, ਉਹ ਕਿਹੜਾ ਹੁਣ ਤੱਕ ਹੈਗੇ ਨੇ? ਜੇ ਹੁਣ ਹੈ ਨਹੀਂ ਹੈਗੇ, ਹੋਰ ਕਿੰਨੇ ਕੁ ਜੋੜ ਲਾਂਗੇ? ਹੋਰ ਜੋੜ ਵੀ ਲਵਾਂਗੇ ਤੇ ਉਮਰ ਕਿੰਨੀ ਕੁ ਹੈ ਕੋਈ ਪਤਾ ਨਹੀਂ। ਇੱਕਦਮ ਆਇਆ, ਇੱਕਦਮ ਦੀ ਉਮਰ ਹੈ ਜੀ, ਇਹਦੇ ਵੱਧ ਉਮਰ ਹੀ ਨਹੀਂ ਹੈਗੀ।
ਕਿ ਇੱਕ ਦਮੇ ਦਮ ਨਿਕਲ ਜਾਣਾ।
ਇੱਕ ਸਾਹ ਆ ਗਿਆ ਤਾਂ ਜਿਉਂਦੇ ਹੈ, ਨਾ ਸਾਹ ਆਇਆ ਤਾਂ ਮਰੇ ਵੀ ਹੈ। ਫਿਰ ਆਪਾਂ ਕਾਹਦੇ ਵਾਸਤੇ ਕੀ ਸੋਚ ਵਿਚਾਰ ਕਰਨਾ ਆਪਾਂ?
ਕੀ ਬਣਾ ਲਾਂਗੇ ਇਸ ਦੁਨੀਆ ਦੇ ਵਿੱਚ? ਇਸ ਧਰਤੀ ਦੇ ਉੱਪਰ ਬਣਾ ਕੇ ਧਰਤੀ ਪਰੇ ਛੱਡਣ ਵਾਲੀਆਂ ਚੀਜ਼ਾਂ ਨੇ, ਨਾਲ ਲਿਜਾਣ ਵਾਲੀਆਂ ਤਾਂ ਕੋਈ ਚੀਜ਼ਾਂ, ਨਾਲ ਲਿਜਾਣ ਵਾਲੀਆਂ ਤਾਂ ਨਾਮ ਹੈ, ਜਿਹੜੇ ਕਿ ਆਪਾਂ ਸਿਮਰਨ ਕਰਦੇ ਹੀ ਨਹੀਂ। ਪਰਮਾਤਮਾ ਦਾ ਨਾਮ ਨੇ ਹੀ ਨਾਲ ਜਾਣਾ। ਦਰਗਾਹ ਦੇ ਵਿੱਚ, ਸੱਚਖੰਡ ਦੇ ਵਿੱਚ ਵੀ ਇਹਨਾਂ ਨਾਲ ਖੜਨਾ ਹੈਗਾ। ਸਾਡੇ ਹਿਸਾਬ ਕਿਤਾਬ ਕਰਾਉਣੇ ਨੇ, ਜੋ ਅਸੀਂ ਇੱਥੇ ਕਰਮ ਕੀਤੇ ਨੇ, ਚੰਗੇ ਮਾੜੇ ਜੋ ਵੀ ਕਰਮ ਕੀਤੇ ਨੇ, ਇਹ ਮੇਰੇ ਵਾਹਿਗੁਰੂ ਨੇ ਮੇਰੇ ਨਾਮ ਨੇ ਹੀ ਨਾਲ ਜਾਣਾ ਹੈਗਾ।
ਹੂੰ ਇਹ ਹੁਣ ਜਿਵੇਂ ਤੁਸੀਂ ਉਰੇ ਖੜਦੇ ਹੋ, ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਖੜਾ ਆ ਤੇ ਖਾਲਸਾ ਪੈਟਰੋਲ ਪੰਪ ਦੇ ਬਿਲਕੁਲ ਨੇੜੇ। ਤੇ ਬਾਬਾ ਜੀ, ਉਰੇ ਗੱਡੀਆਂ ਵਾਲੇ ਵੀ ਆ ਕੇ ਖੜਦੇ ਹੋਣਗੇ?
ਬਾਬਾ ਜੀ ਉਰੇ ਸਾਰੇ ਖੜਦੇ ਨੇ, ਬੱਚੇ ਵਾਲੇ, ਗੱਡੀਆਂ ਵਾਲੇ ਵੀ ਖੜਦੇ ਨੇ ਤੇ ਬਾਕੀ ਹਰ ਇੱਕ ਤਰ੍ਹਾਂ ਦੇ ਕਸਟਮਰ ਸਾਡੇ ਕੋਲ, ਜਿਹੜਾ ਵਧੀਆ ਵਧੀਆ, ਚਾਹੇ ਮਾੜਾ ਚਾਹੇ ਚੰਗਾ।
ਹਾਂ,
ਦੇਖੋ ਜੀ, ਜਿਹੜਾ ਪਰਮਾਤਮਾ, ਜਿਹੜਾ ਗਾਹਕ ਉਹਦਾ ਪਰਮਾਤਮਾ ਦਾ ਰੂਪ ਹੈ, ਠੀਕ ਹੈ ਜੀ।
ਹਾਂ,
ਤੇ ਹਰ ਇੱਕ ਤਰ੍ਹਾਂ ਦਾ ਬੰਦਾ ਆਉਂਦਾ। ਸਿਰਫ ਗੱਲ ਇੰਨੀ ਹੈ ਵੀ ਆਪਾਂ ਨੂੰ ਇਹ ਹੁਣ ਪਤਾ ਲੱਗ ਗਿਆ ਵੀ ਚੰਗੇ ਕਰਮ ਕਰਨ ਦਾ ਹੀ ਫਾਇਦਾ ਹੈ, ਮਾੜੇ ਕਰਮ ਕਰਨ ਦਾ ਕੋਈ ਫਾਇਦਾ ਨਹੀਂ। ਮਾੜੇ ਤਾਂ ਆਪਾਂ ਹੈਗੇ ਹੀ ਹੈਗੇ ਆ, 100% ਹੀ ਹੈ। ਆਪਾਂ ਚੰਗੇ ਬਣਨ ਦੀ ਕੋਸ਼ਿਸ਼ ਕਰਿਆ ਕਰਦੇ। ਇਸੀ ਕਰਕੇ ਤਾਂ ਆਪਣਾ ਜਿਹੜਾ ਹੈਗਾ ਉਹ ਦਾਇਰਾ ਇਹੀ ਬਣ ਗਿਆ ਵੀ ਬੱਚਿਆਂ ਨੂੰ ਕੁਲਚੇ ਫਰੀ, ਕੁੜੀਆਂ ਕਤਰੀਆਂ ਨੂੰ ਕੁਲਚੇ ਫਰੀ, ਜਿਹੜੇ ਬਜ਼ੁਰਗ ਆਉਂਦੇ ਨੇ ਉਹਨਾਂ ਨੂੰ ਵੀ, ਬਜ਼ੁਰਗਾਂ ਨੂੰ ਵੀ ਇੱਥੇ ਮਤਲਬ ਕੁਲਚੇ ਫਰੀ ਹੈ।
ਫਰੀ।
ਆਪਾਂ ਨੂੰ ਪਤਾ ਲੱਗ ਜਾਂਦਾ ਇਹ ਬਜ਼ੁਰਗ ਹੈ ਵਿਚਾਰਾ ਤੇ ਸਿਆਣਾ ਆਦਮੀ ਹੈ, ਕੋਈ ਗੱਲ ਨਹੀਂ, ਜੇ ਇਹਦਾ ਇੱਕ ਖਿਲਾ ਵੀ ਦੇਵਾਂਗੇ।
ਹੂੰ
ਸੰਗਤ ਹੀ ਵੱਡੀ ਹੈ। ਜੇ ਸੰਗਤ ਨੂੰ ਸੰਗਤ ਦਾ ਦਿੱਤਾ ਹੋਇਆ, ਸੰਗਤ ਨੂੰ ਪਰਮਾਤਮਾ ਦਾ ਦਿੱਤਾ ਹੋਇਆ ਤਾਂ ਆਪਾਂ ਦੇਣਾ ਹੈ। ਮੈਂ ਕੌਣ ਹੁੰਦਾ ਬੱਚਿਆਂ ਨੂੰ ਕੁਲਚੇ ਫਰੀ ਕਰਨ ਵਾਲਾ? ਮੈਂ ਨਹੀਂ ਕਰ ਸਕਦਾ, ਇਹ ਤਾਂ ਮਾਲਕ ਦੀ ਰਹਿਮਤ ਹੈ, ਇਹ ਉਹਦੇ ਦਿੱਤੇ ਤੇ ਅਸੀਂ ਦੇ ਰਹੇ ਹਾਂ।
ਪਰਮਾਤਮਾ ਨੇ ਸੋਝੀ ਵਰਤ। ਹਾਂ,
ਉਹ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਬੁੱਧੀ ਦਿੱਤੀ ਹੈ, ਸਾਨੂੰ ਗਿਆਨ ਦਿੱਤਾ ਹੈ ਕਿ ਇੱਥੇ ਮਿੱਤਰਾ ਕੁਛ ਨਹੀਂ ਹੈਗਾ, ਖਾਲੀ ਹੋਈ ਹੈ। ਬੰਦੇ ਦੀ ਅਰਥੀ ਨੂੰ ਦੇਖ ਕੇ ਤਾਂ ਲੋਕ ਕਹਿ ਦੇਣ ਵੀ ਬੰਦਾ ਚੰਗਾ ਹੈ, ਲਾਸਟ ਪੁਆਇੰਟ। ਉਹਦੀ ਅਰਥੀ ਨੂੰ ਦੇਖ ਕੇ ਨਾ ਲੋਕ ਗਾਲਾਂ ਕੱਢੀ ਜਾਣ, ਫਿਰ ਕੀ ਫਾਇਦਾ ਇੱਥੇ ਆਏ ਦਾ? ਫਿਰ ਤਾਂ ਜਨਮ ਸਫਲ ਹੀ ਨਾ ਹੋਇਆ। ਜਨਮ ਸਫਲਾ ਕਰਕੇ ਜਾਓ, ਮਾਲਕ ਦਾ ਨਾਮ ਲੈ ਕੇ ਜਾਓ। ਅਸੀਂ ਬਾਬਾ ਜੀ ਜਦੋਂ ਤੋਂ ਨਾ ਸਵੇਰ ਨੂੰ ਉੱਠਦੇ ਆ, ਮਾਲਕ ਦਾ ਨਾਮ ਲੈਂਦੇ ਲੈਂਦੇ ਉੱਠੀਦਾ, ਫਿਰ ਸੱਚੇ ਪਾਤਸ਼ਾਹ ਜਿਹੜੀ ਤਾਂ ਰਾਤ ਆ ਉਹ ਸਾਡੀ ਬੜੀ ਸੁੱਖਾਂ ਨਾਲ ਬਤੀਤ ਕਰਵਾਈ ਨੇ, ਜਿਹੜਾ ਦਿਨ ਉਹ ਵੀ ਸੁੱਖਾਂ ਨਾਲ ਹੀ ਬਤੀਤ ਕਰਵਾ ਦਿਓ। ਔਰ ਨਾਮ ਸਿਮਰਨ ਇੱਕੋ ਚੀਜ਼ ਮੰਗਦੇ ਹੁਣ ਅਸੀਂ, ਸਾਡੀ ਹੋਰ ਕੋਈ ਭੁੱਖ ਹੀ ਨਹੀਂ, ਹੋਰ ਕੋਈ ਭੁੱਖ ਨਹੀਂ, ਸਿਰਫ ਸਾਨੂੰ ਪਰਮਾਤਮਾ।
ਹੋਰ ਕੋਈ ਭੁੱਖ ਹੀ ਨਹੀਂ ਆ, ਪੈਸੇ ਦੀ ਭੁੱਖ ਇਹ ਸਭ ਖਤਮ।
ਨਾ ਜੀ, ਲੋੜ ਹੀ ਨਹੀਂ ਹੈ ਪੈਸੇ ਦਾ, ਪਤਾ ਹੀ ਲੱਗ ਗਿਆ ਜੇ ਮੰਤਰੀਆਂ ਕੋਲ ਕਿੰਨਾ ਪੈਸਾ ਹੈ। ਜੇ ਉਹ ਮੰਤਰੀਆਂ ਕੋਲ ਜੇ ਪੈਸੇ ਨਾਲ ਹੀ ਭੁੱਖ ਮਿਟਦੀ ਹੋਵੇ ਤਾਂ ਦੁਬਾਰਾ ਦੁਬਾਰਾ ਉਹ ਕਾਹਨੂੰ ਹੱਥ ਜੋੜਨ ਕਿਸੇ ਅੱਗੇ? ਉਹ ਸੰਗਤ ਅੱਗੇ, ਦੁਨੀਆ ਅੱਗੇ ਕਿਉਂ ਹੱਥ ਜੋੜਦੇ ਨੇ? ਜੇ ਇੰਨੇ ਉਹਨਾਂ ਕੋਲ ਤਾਂ ਪੈਸਾ ਬਹੁਤ ਹੈ, ਸਾਡੇ ਕੋਲ ਤਾਂ ਇੰਨਾ ਪੈਸਾ ਕਦੇ ਹੋ ਵੀ ਨਹੀਂ ਸਕਦਾ, ਨਾ ਕਦੇ ਅਸੀਂ ਸੋਚਦੇ ਵੀ ਹੋਵੇ। ਪਰ ਕਹਿਣ ਦਾ ਮਤਲਬ ਜੇ ਇਹ ਪੈਸੇ ਵਿੱਚੋਂ ਹੀ ਭੁੱਖ ਸਾਰੀ ਖਤਮ ਹੋ ਜੇ ਤਾਂ ਦੁਬਾਰਾ ਦੁਬਾਰਾ ਤਾਂ ਬੰਦੇ ਦੀ ਮੰਗ ਹੋਵੇ ਨਾ ਕੋਈ।
ਤਾਂ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਬਹੁਤ ਲੰਬਾ ਪੈੜਾ ਜਿਹੜਾ ਤੈਅ ਕੀਤਾ ਹੋਇਆ ਹੈ, 64 ਸਾਲ 63 ਸਾਲ ਦੇ ਨੇੜੇ ਤੁਹਾਡੀ ਉਮਰ ਲੱਗ ਚੁੱਕੀ ਹੈ।
ਹਾਂਜੀ,
ਜ਼ਿੰਦਗੀ ਦੇ ਵਿੱਚ ਦੋਸਤ ਮਿੱਤਰ ਬਣੇ ਹੋਣਗੇ, ਰਿਸ਼ਤੇਦਾਰ ਬਣੇ ਹੋਣਗੇ।
ਹਾਂਜੀ।
ਰਿਸ਼ਤੇਦਾਰ ਤਾਂ ਹੋਣਗੇ ਹੀ, ਚਲੋ ਉਹ ਤਾਂ ਬੰਦੇ ਦੇ ਜੰਮਦੇ ਹੀ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਦੋਸਤ ਮਿੱਤਰ ਵੀ ਹੋਣਗੇ।
ਹਾਂਜੀ।
ਹੁਣ ਮਿਲਦੇ ਜੁਲਦੇ ਹੈਗੇ ਨੇ?
ਹਾਂ, ਮਿਲਦੇ ਜੁਲਦੇ ਜੀ।
ਕੋਈ ਪੁਰਾਣਾ ਜਿਹੜਾ ਪੱਕਾ ਮਿੱਤਰ ਸੀਗਾ, ਜਿਹੜਾ ਸ਼ੁਰੂ ਤੋਂ ਤੁਹਾਡੇ ਨਾਲ ਰਿਹਾ, ਉਹ?
ਉਹ ਤਾਂ ਫਿਰ ਪਰਮਾਤਮਾ ਹੀ ਹੈ। ਜਿਹੜਾ ਸਗਾ ਮਿੱਤਰ ਹੈ, ਜਿਹੜਾ ਸੱਚਾ ਮਿੱਤਰ ਹੈ, ਉਹ ਤਾਂ ਇੱਕ ਪਰਮਾਤਮਾ ਹੈ, ਉਹ ਤਾਂ ਇੱਕ ਨਾਮ ਹੈ। ਬਾਕੀ ਤਾਂ ਸਾਰੀ ਮਿੱਤਰਤਾ ਝੂਠੀ ਹੋਈ ਹੈ, ਚਾਹੇ ਕੋਈ ਪੁਰਾਣੀ ਦੇ ਪੁਰਾਣੀ ਹੈ, ਚਾਹੇ ਕੋਈ ਨਵੇਂ ਬਣੀ ਜਾਂਦੇ ਨੇ। ਨਾਲ ਕੋਈ ਨਹੀਂ ਨਿਭਦਾ, ਨਾਲ ਨਿਭਣਾ ਸਿਰਫ ਮਾਲਕ ਦੇ ਨਾਮ ਨਾਲ ਨਿਭਣਾ, ਹੋਰ ਕਿਸੇ ਨੇ ਨਹੀਂ ਨਿਭਣਾ। ਜੇ ਮਿੱਤਰਤਾ ਪਾਣੀ ਹੈ ਨਾ, ਮੈਂ ਤਾਂ ਸਾਰਿਆਂ ਨੂੰ ਕਹਿਣਾ, ਜੇ ਮਿੱਤਰਤਾ ਪਾਣੀ ਹੈ ਤਾਂ ਪਰਮਾਤਮਾ ਦੇ ਨਾਮ ਦੇ ਨਾਲ ਪਾਓ। ਦੁਨੀਆ ਨਾਲ ਮਿੱਤਰਤਾ ਪਾਉਣ ਦਾ ਕੀ ਹੈ, ਤੇ ਝੂਠਾ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਕਿਹਦੇ ਨਾਲ ਕਰਾਂ ਦੋਸਤੀ, ਸਭ ਜੱਗ ਝੂਠਾ ਹੈ, ਸਭ ਜੱਗ ਚੱਲਣਹਾਰ। ਇਹ ਤਾਂ ਜੱਗ ਸਾਰੇ ਚੱਲਣਹਾਰ ਹੈ, ਇਹਦੇ ਨਾਲ ਦੋਸਤੀ ਪਾਉਣ ਦਾ ਫਾਇਦਾ ਕੀ ਹੈ? ਉਹ ਪਰਮਾਤਮਾ ਹਰ ਵੇਲੇ ਮੌਜੂਦ ਹੈ ਔਰ ਇਸ ਦੁਨੀਆ ਦੇ ਬਾਅਦ ਵੀ, ਪਹਿਲਾਂ ਵੀ ਮੌਜੂਦ ਸੀ ਔਰ ਜਦੋਂ ਦੁਨੀਆ ਨਹੀਂ ਵੀ ਰਹਿਣੀ ਜਦ ਵੀ ਮੌਜੂਦ ਰਹਿਣਾ। ਦੋਸਤੀ ਪਾਓ ਉਹਦੇ ਨਾਲ, ਦੋਸਤੀ ਕੱਚੀ ਕਿਉਂ ਪਾਉਂਦੇ? ਪੱਕੀ ਦੋਸਤੀ ਪਾਓ, ਪਰਮਾਤਮਾ ਦੇ ਨਾਲ ਨਾਲ ਦੋਸਤੀ ਪਾਓ। ਹਾਂਜੀ।
ਕਿੰਨੇ ਵਜੇ ਆ ਜਾਂਦੇ ਹੋ ਬਾਪੂ ਜੀ ਤੁਸੀਂ ਉਰੇ?
ਬਾਬਾ ਜੀ, ਸਵੇਰ ਨੂੰ ਅਸੀਂ ਆ ਜੀਦਾ ਜੀ ਕੋਈ 10, 10:30, 11 ਵੀ ਵੱਜ ਜਾਂਦੇ ਆ ਜੀ। ਜਦੋਂ ਵਾਹਿਗੁਰੂ ਨੇ ਕਿਰਪਾ ਕਰਨੀ ਆ ਉਦੋਂ ਹੀ ਆਈਦਾ। ਜੇ ਕੋਈ ਰਸਤੇ 'ਚ ਮਿੱਤਰ ਪਿਆਰਾ ਕੋਈ ਗੁਰਮੁਖ ਮਿਲ ਜਾਵੇ, ਜੇ ਗੱਲਾਂ ਬਾਤਾਂ ਗੁਰੂ ਦੇ ਨਾਮ ਦੀਆਂ ਚੱਲ ਪੈਣ, ਫਿਰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਜਾਣਾ ਕਿੱਧਰ ਨੂੰ ਹੈ।
ਹਾਏ,
ਫਿਰ ਉੱਥੇ ਖੜ੍ਹ ਜਾਈਦਾ।
ਉੱਥੇ ਹੀ ਖੜ ਜਾਈ।
ਹਾਂ, ਕਿਉਂ ਭੁੱਖੇ ਹੋਣੇ ਇਹੀ ਗੱਲ ਦੀ ਹੈ, ਭੁੱਖ ਨਾਮ ਦੀ ਹੈ।
ਬਾਬੂ ਜੀ, ਉਹ ਜੇ ਆਪਾਂ ਦੇਖਦੇ ਹਾਂ ਤੁਸੀਂ 10:30 11 ਵਜੇ ਤੱਕ ਆ ਜਾਂਦੇ ਹੋ, 11:30 ਵਜੇ ਤੱਕ, ਹਨਾ?
ਹਾਂਜੀ ਹਾਂਜੀ ਹਾਂਜੀ।
ਜੇ ਲੋਕੀ ਦੇਖਦੇ ਹੋਣਗੇ ਕਿ ਬਾਪੂ ਜੀ ਕੰਮ ਕਰ ਰਹੇ ਨੇ, ਬਹੁਤ ਸੋਹਣਾ ਕੰਮ ਕਰ ਰਹੇ ਨੇ, ਇਹਦਾ ਆਪਾਂ ਦੇਖੇ ਖਰਚਾ ਵਰਚਾ ਨਹੀਂ ਚੱਲੀ ਜਾਂਦਾ।
ਦੇਖੋ ਜੀ, ਗੱਲ ਹੈਗੀ ਇਸ ਤਰ੍ਹਾਂ, ਗਿਆਨ ਦਾ ਮਤਲਬ ਇਹੀ ਹੁੰਦਾ ਵੀ ਜਦੋਂ ਬੰਦਾ ਗਰਭ ਦੇ ਵਿੱਚ ਸੀਗਾ ਉਹਨੂੰ ਉਦੋਂ ਕੌਣ ਦਿੰਦਾ ਸੀ? ਨਾ ਕੋਈ ਦੁਕਾਨ ਸੀ ਅੰਦਰ, ਗਰਭ ਦੇ ਵਿੱਚ ਤਾਂ ਕੋਈ ਦੁਕਾਨ ਨਹੀਂ। ਪਰਮਾਤਮਾ ਹੀ ਮਾਤਾ ਔਰ ਪਿਤਾ ਦਾ ਸਾਰੇ ਤਰ੍ਹਾਂ ਦਾ ਉਹ ਆਪੇ ਫਰਜ਼ ਪੂਰੇ ਕਰਿਆ ਕਰਦਾ। ਮਾਂ ਵੀ ਆਪ ਹੀ ਹੈ, ਪਿਓ ਵੀ ਆਪ ਹੀ ਹੈ, ਤੇ ਸਾਰੀਆਂ ਵਸਤਾਂ ਵੀ ਅੰਦਰ ਹੀ ਜਾ ਰਹੀਆਂ ਨੇ। ਜਦ ਉਦੋਂ ਸਾਰਾ ਕੁਝ ਮਿਲ ਰਿਹਾ ਸੀ ਗਰਭ ਦੇ ਵਿੱਚ ਹੀ, ਹੈਗੇ ਜਨਮ ਹੀ ਨਹੀਂ ਲਿਆ, ਤੇ ਹੁਣ ਜਨਮ ਲੈ ਲਿਆ, ਹੁਣ ਤਾਂ ਹੱਥ ਪੈਰ ਲੱਗੇ ਹੋਏ ਆ, ਸਾਰਾ ਕੁਝ ਹੈ।
ਤੇ ਹੁਣ
ਹੁਣ ਵੀ ਆਪਾਂ ਨੂੰ ਸੰਤੁਸ਼ਟੀ ਨਾ ਆਈ, ਹੁਣ ਤਾਂ ਅਸੀਂ ਕਮਾ ਕੇ ਖਾ ਸਕਦੇ ਆ, ਹੁਣ ਤਾਂ ਸਾਰਾ ਕੁਝ ਹੀ ਹੈ। ਹੁਣ ਇਹ ਗੱਲ ਦਾ ਕਾਹਦਾ ਫਿਕਰ ਹੈ ਵੀ ਜੇ ਅਸੀਂ ਨਾ ਮਤਲਬ ਇਸ ਤਰ੍ਹਾਂ ਹੀ ਬੱਚਿਆਂ ਨੂੰ ਖਿਲਾ ਕੇ ਚਲੇ ਗਏ ਜਾਂ ਸੰਗਤ ਨੂੰ ਇਸ ਤਰ੍ਹਾਂ ਹੀ ਖਿਲਾ ਕੇ ਚਲੇ ਗਏ ਤਾਂ ਸ਼ਾਇਦ ਪਤਾ ਨਹੀਂ ਕੀ ਹੋਣਾ। ਕਦੇ ਦੇਖੋ ਜੀ, ਗੱਲ ਇਹ ਹੈ, ਧਰਮ ਦੇ ਕੰਮ ਦੇ ਵਿੱਚ ਕਦੇ ਵੀ ਕੋਈ ਘਾਟਾ ਨਹੀਂ ਹੁੰਦਾ ਜੇ ਧਰਮ ਕਰਾਂਗੇ। ਧਰਮ ਆਊ, ਧਰਮ ਤਾਂ ਹੋਊਗਾ ਜੇ ਅੰਦਰ ਦਇਆ ਆਊਗੀ। ਪਹਿਲਾਂ ਦਇਆ ਆਊਗੀ, ਫਿਰ ਧਰਮ ਦਾ ਕੰਮ ਹੋਊਗਾ ਜੀ। ਜੇ ਦਇਆ ਹੀ ਨਹੀਂ ਅੰਦਰ, ਤਰਸ ਹੀ ਨਹੀਂ ਆਇਆ, ਉਹ ਬੰਦਾ ਕਾਹਦਾ ਜਿਹਦੇ ਵਿੱਚ ਤਰਸ ਹੀ ਨਹੀਂ ਹੈਗਾ।
ਫੇਰ ਕੰਮ ਹੋਊਗਾ। ਲੋਕੀ ਕਹਿੰਦੇ ਤਾਂ ਨਹੀਂ ਹੈਗੇ ਤੁਹਾਨੂੰ ਯਾਰ ਕਿਉਂ ਤੂੰ ਆਪਣੀ ਦਿਹਾੜੀ ਪੈਸੇ ਪੱਲਿਓ ਖਰਚ ਕੇ ਲੈ ਕੇ ਆਨਾ, ਤੂੰ ਫ੍ਰੀ ਚ ਵੰਡੀ ਜਾਂਦਾ?
ਬਈ ਗੱਲ ਇਸ ਤਰ੍ਹਾਂ ਹੈ, ਕਹਿਣ ਦੇ ਨਾਲ ਕੀ ਬਣਨਾ? ਜਿੰਨੇ ਚਿਰ ਆਪਾਂ ਨੂੰ ਪਤਾ ਹੈ, ਆਪਾਂ ਨੂੰ ਤਾਂ ਦੇਖੋ ਜੀ ਬੁਖਾਰ ਤਾਂ ਮੈਨੂੰ ਚੜਿਆ ਹੋਇਆ ਹੈ ਤੇ ਕਿਸੇ ਨੂੰ ਕੀ ਪਤਾ ਵੀ ਇਹਨੂੰ ਬੁਖਾਰ ਚੜਿਆ ਹੋਇਆ ਕਿ ਨਹੀਂ। ਸਾਨੂੰ ਤਾਂ ਬੁਖਾਰ ਇਹ ਚੜਿਆ ਹੋਇਆ, ਸਾਨੂੰ ਤਾਂ ਨਾਮ ਦਾ ਬੁਖਾਰ ਚੜਿਆ ਹੋਇਆ ਹੈ ਵੀ ਸਾਡੇ ਅੰਦਰੋਂ ਪਰਮਾਤਮਾ ਦਾ ਨਾਮ ਨਾ ਵਿਸਰੇ। ਜਿੱਦਣ ਦਾ ਅਸੀਂ ਅੰਮ੍ਰਿਤ ਛਕਿਆ ਹੋਇਆ ਹੈ, ਸਾਡੇ ਅੰਦਰ ਹਰ ਵੇਲੇ ਇਹੀ ਚਾਹਨਾ ਰਹਿੰਦੀ ਹੈ। ਦੇਖੋ, ਚਾਹੇ ਗਰੀਬੀ ਹੈ, ਚਾਹੇ ਅਮੀਰੀ ਹੈ, ਇਹ ਇਹਦੇ 'ਚ ਸਾਡੀ ਪਰਮਾਤਮਾ ਨਾਲ ਕੋਈ ਉਲਾਂਭਾ ਨਹੀਂ, ਕੋਈ ਉਲਾਂਭਾ ਨਹੀਂ ਹੈਗਾ, ਕਿਉਂਕਿ ਉਹ ਤਾਂ ਦੇ ਰਿਹਾ, ਹੁਣ ਕਿਹੜਾ ਦੇ ਨਹੀਂ ਤੇ ਦੇ ਰਿਹਾ।
ਕੋਈ ਉਲਾਂਭਾ ਨਹੀਂ,
ਨਾਲੇ ਗੱਲ ਹੈ ਇੱਦਾਂ ਬਾਬਾ ਜੀ, ਬਾਬਾ ਜੀ ਆਪਾਂ ਨੇ ਗਰੀਬੀ ਬਹੁਤ ਦੇਖੀ ਹੋਈ, ਬਹੁਤ ਜ਼ਿਆਦਾ ਗਰੀਬੀ ਦੇਖੀ ਹੋਈ ਹੈ ਤੇ ਭੁੱਖ ਵੀ ਦੇਖੀ ਹੋਈ ਹੈ, ਦੁੱਖ ਵੀ ਦੇਖੇ ਹੋਏ ਨੇ। ਆਪਾਂ ਇਹ ਗੱਲਾਂ ਚੋਂ ਨਿਕਲ ਗਏ, ਕਿਉਂਕਿ ਭੁੱਖ, ਹਾਂ, ਇਹ ਭੁੱਖ ਔਰ ਦੁੱਖ ਚੋਂ ਅਸੀਂ ਨਿਕਲੇ ਹੋਏ ਆ।
ਨਿਕਲ ਗਏ।
ਇਸੀ ਕਰਕੇ ਤਾਂ ਆਪਾਂ ਕੋਈ ਵੱਡੇ ਤੋਂ ਨਹੀਂ ਹੈਗੇ ਜਿਹੜੇ ਆਪਾਂ ਕੁਲਚੇ ਖਿਲਾ ਦਾਂਗੇ। ਆਪਾਂ ਕੋਈ ਬੜੇ ਹੋਣ ਦੇ ਨਾਤੇ ਜੀ ਆਪਾਂ ਭੁੱਖ ਦੇਖੀ ਹੋਈ ਹੈ, ਆਪਾਂ ਦੁੱਖ ਦੇਖਿਆ ਹੋਇਆ, ਆਪਾਂ ਗਰੀਬੀ ਦੇਖੀ ਹੋਈ ਹੈ। ਗਰੀਬੀ ਦੇਖਣ ਦੇ ਨਾਲ ਹੀ ਅਸੀਂ ਮਤਲਬ, ਨਹੀਂ ਤਾਂ ਕਰਿਆਨੇ ਵਾਲਾ 1 ਰੁਪਏ ਦੀ ਟੋਫੀ ਨਹੀਂ ਦਿੰਦਾ। ਪਰ ਆਪਾਂ ਨੂੰ ਇਹ ਪਤਾ ਹੈ ਵੀ ਆਪਾਂ ਵੀ ਬਚਪਨ ਕਿਵੇਂ ਕੱਢਿਆ, ਸਾਨੂੰ ਪਤਾ ਨਾ ਉਹ ਕਿਵੇਂ ਕੱਢਿਆ। ਇਸ ਕਰਕੇ ਅਸੀਂ ਗਰੀਬੀ ਬਹੁਤ ਦੇਖੀ ਹੋਈ ਹੈ।
ਹੁਣ ਜਦੋਂ ਉਹ ਸਮਾਂ ਲੰਘ ਚੁੱਕਿਆ, ਇਸ ਵਕਤ ਤੁਸੀਂ ਉਰੇ ਇਸ ਉਮਰ ਦੇ ਵਿੱਚ ਆ ਚੁੱਕੇ ਹੋ, ਕਦੇ ਕਦੇ ਬੰਦਾ ਇਕੱਲਾ ਬੈਠਾ, ਕਦੇ ਗਾਹਕ ਆਉਂਦਾ, ਕਈ ਵਾਰ ਬੰਦਾ ਇਹਨੂੰ ਚਲੋ 10-15 ਮਿੰਟ, 15 ਮਿੰਟ, 20 ਮਿੰਟ ਦੇ ਬ੍ਰੇਕ ਮਿਲ ਜਾਂਦੀ ਆ। ਬੰਦਾ ਫਿਰ ਤੁਸੀਂ ਸੋਚਦੇ ਹੁੰਦੇ ਹੋ ਉਹ ਸਮੇਂ ਨੂੰ ਕਿ ਯਾਰ ਮੈਂ ਕਿੰਨੀ ਔਖੀ ਗਰੀਬੀ ਵੇਖੀ ਹੈ, ਉਹ ਸਮੇਂ ਨੂੰ ਯਾਦ ਕਰਦੇ ਹੋ, ਕਈ ਵਾਰ ਚੇਤੇ ਆ ਜਾਂਦਾ?
ਦੇਖੋ ਜੀ, ਜੇ ਉਹ ਚੇਤਾ ਆਉਂਦਾ ਤਾਂ ਹੀ ਤਾਂ ਧਰਮ ਦਾ ਕੰਮ ਕਰਦੇ ਆ। ਜੇ ਉਹ ਗੱਲ ਸਾਨੂੰ ਯਾਦ ਆਉਂਦੀ ਹੈ, ਪੁਰਾਣੀ
ਹਾਂ, ਕੋਈ ਨਹੀਂ, ਕੋਈ ਨਹੀਂ।
ਜਿਹੜੀ ਬੈਕਗਰਾਉਂਡ ਹੈ, ਜੇ ਉਹ ਸਾਨੂੰ ਯਾਦ ਆਉਂਦੀ ਹੈ, ਧਰਮ ਦਾ ਕੰਮ ਹੁੰਦਾ ਹੀ ਤਾਂ ਹੀ ਹੈ। ਜਿਹੜਾ ਅਸੀਂ ਬੱਚਿਆਂ ਨੂੰ
ਕਿ ਯਾਰ ਕਿ ਮੈਂ ਆਪਣੇ ਪਿੰਡ ਦੇ ਤਾਪ ਹੰਢਾ ਲਿਆ, ਮੈਂ ਕਿਸੇ ਹੋਰ ਨੂੰ ਹੰਢਾ ਨਹੀਂ ਦੇਣਾ, ਜਿੰਨੇ ਜੋਗਾ ਹੋਊਗਾ ਉਨੇ ਜੋਗਾ ਕਰੂੰਗਾ,
ਪੂਰਾ ਜ਼ੋਰ ਲਾ ਕੇ ਕਰਾਂਗੇ, ਜਿੰਨੀ ਜ਼ਿੰਦਗੀ ਹੈਗੀ ਹੈ ਉਨੇ ਚਿਰ ਆਪਾਂ ਇਹੀ ਧਰਮ ਦੇ ਹੀ ਕੰਮ ਕਰਾਂਗੇ ਜੀ।
ਚਾਹੇ ਜੋ ਕੋਈ ਮਰਜ਼ੀ, ਜੋ ਕੁਛ ਮਰਜ਼ੀ ਕਹੀ ਜਾਵੇ।
ਆਂਦਾ ਇਹ ਕਦੇ ਕਿਸੇ ਕਹਿਣ ਨਾਲ ਕੀ ਹੁੰਦਾ? ਪੁੰਨ ਦਾਨ ਜਿਹੜਾ ਧਰਮ ਹੈ, ਇਹ ਕਿਸੇ ਦੇ ਕਹਿਣ ਤੇ ਤਾਂ ਨਹੀਂ ਹੁੰਦਾ। ਇਹ ਤਾਂ ਬੰਦੇ ਦਾ ਆਪਣੇ ਜਦੋਂ ਅੰਦਰੋਂ
ਆਵਾਜ਼ ਆਉਂਦੀ ਆ, ਜਦੋਂ ਮਨ ਦੇ ਅੰਦਰੋਂ ਆਵਾਜ਼ ਆਉਂਦੀ ਆ ਜਦੋਂ, ਉਦੋਂ ਆਪਾਂ ਇਸ ਵੱਲ ਨੂੰ ਤੁਰਨਾ ਸ਼ੁਰੂ ਕਰ ਦਿੰਦੇ ਹਾਂ।
ਆਵਾਜ਼। ਹਾਂ, ਬਿਲਕੁਲ ਜੀ, ਬਿਲਕੁਲ।
ਇਹ ਹੁਣ ਤੁਸੀਂ ਆ ਤਿਆਰ ਕਰ ਰਹੇ ਹੋ, ਬਿਲਕੁਲ ਮੈਂ ਕੈਮਰਾਮੈਨ ਭਰਾ ਨੂੰ ਵੀ ਕਹੂੰਗਾ ਕਿ ਭਾਈ ਹਾਂ।
ਦੇਖੋ ਜੀ, ਮਗਰ ਜਿਹੜਾ ਮੇਰਾ ਪਿੰਡ ਹੈ, ਪਿੱਛੇ ਸਾਡਾ ਆਨੰਦਪੁਰ ਸਾਹਿਬ ਹੈ ਜੀ, ਤੇ ਤਹਿਸੀਲ ਸਾਡੀ ਨੰਗਲ ਹੈ ਜੀ।
ਅੱਛਾ ਜੀ। ਹਾਂ,
ਪਿੰਡ ਸਾਡਾ ਹੈਗਾ ਬ੍ਰਹਮਪੁਰ ਅਜੋਲੀ, ਅਜੋਲੀ ਪੈਂਦਾ।
ਅਜੋਲੀ।
ਸਾਡਾ ਖਾਸ ਪਿੰਡ ਅਜੋਲੀ ਹੈ, ਬ੍ਰਹਮਪੁਰ ਦੇ ਲਵੇ ਹੈ।
ਹਾਂ,
ਤੇ ਸਾਨੂੰ ਇੱਥੇ 40 ਸਾਲ ਹੋ ਗਏ ਜੀ ਆਇਆਂ ਨੂੰ, ਤੇ ਮਾਲਕ ਨੇ ਰਹਿਮਤ ਕਰਤੀ ਹੈ ਤੇ ਸਾਨੂੰ ਅੰਮ੍ਰਿਤ ਦੀ ਦਾਤ ਮਿਲ ਗਈ। ਸਭ ਤੋਂ ਵੱਡੀ ਤਾਂ ਇਹ ਦਾਤ ਹੈ, ਬਾਕੀ ਤਾਂ ਹਰ ਇੱਕ ਬੰਦਾ ਦਾਤਾਂ ਨਾਲ ਹੀ ਪਿਆਰ ਕਰੀ ਜਾਂਦਾ।
ਤੇ ਦਾਤੇ ਨਾਲ ਪਿਆਰ ਕਰਨਾ ਭੁੱਲ ਜਾਂਦਾ, ਫਿਰ ਤਾਂ ਹੀ ਦੁੱਖ ਪਾਉਂਦਾ ਜੀ। ਦਾਤੇ ਨੂੰ ਨਾ ਭੁੱਲੋ, ਉਹਦੇ ਦਾਤਾਂ ਦੇ ਨਾਲ ਉਨਾ ਹੀ ਪਿਆਰ ਕਰੋ ਜਿੰਨੀ ਤੁਹਾਨੂੰ ਲੋੜ ਹੈ, ਉਹਦੇ ਵੱਧ ਨਹੀਂ ਹੈਗੀ ਕੁਝ ਵੀ ਗੱਲ।
ਬਿਲਕੁਲ। ਮੈਂ ਜਾਂਦੇ ਜਾਂਦੇ ਤੁਹਾਨੂੰ ਆਖਰ ਦੇ ਵਿੱਚ ਇੱਕ ਚੀਜ਼ ਹੋਰ ਦੱਸਦਾ ਕਿ ਬਾਪੂ ਜੀ ਦਾ ਖੁਦ ਦਾ YouTube channel ਵੀ ਆ। ਤੁਸੀਂ ਸੁਝਾਅ ਜਿਹੜੇ ਨੇ, ਤੁਸੀਂ ਵਿਚਾਰ ਜਿਹੜੇ ਨੇ ਉਹ ਸੁਣ ਰਹੇ ਹੋ, ਬਹੁਤ ਸੋਹਣੇ ਵਿਚਾਰ ਨੇ। ਬਾਪੂ ਜੀ, ਆਪਣੇ ਪੇਜ ਦਾ ਨਾਮ ਜ਼ਰੂਰ ਦੱਸ ਦਿਓ ਜੇ ਦਰਸ਼ਕ ਦੇਖ ਰਹੇ
ਦੇਖੋ ਜੀ, ਹਾਂ, ਮੈਂ ਜ਼ਰੂਰ ਦੱਸੂਗਾ ਜੀ। ਮੇਰੀ ਆਈਡੀ ਬਣੀ ਹੋਈ ਹੈ ਜੀ ਇੱਥੇ, ਇਹ ਤੇ ਦੱਸ ਵੀ ਦਿੰਦਾ ਮੈਂ ਮੋਬਾਈਲ ਦੇ ਵਿੱਚ।
ਹਾਂ ਬਿਲਕੁਲ, ਮੋਬਾਈਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ
ਮੇਰੀ ਆਪਣੀ ਆਈਡੀ ਬਣੀ ਹੋਈ ਹੈ ਜੀ। ਤੇ ਬਾਬਾ ਜੀ, ਤੁਸੀਂ ਕੱਢੋ ਫਿਰ ਇੱਥੋਂ।
ਬਿਲਕੁਲ ਬਿਲਕੁਲ।
YouTube ਜਾਂ Instagram 'ਤੇ ਕਰ ਲਓ ਮੇਰੀ ਵੀਡੀਓ।
ਹਾਂ, Instagram ਤੇ ਵੀ ਹੈ, ਭੀਮ ਸਿੰਘ ਖਾਲਸਾ।
ਬਿਲਕੁਲ ਕੋਲ ਨੂੰ।
ਇਹ YouTube ਦੇ Instagram ਦੀ ਆਈਡੀ ਹੈ ਇਹ ਭੀਮ ਸਿੰਘ ਖਾਲਸਾ ਦੇ ਨਾਮ ਤੋਂ। ਤੁਸੀਂ ਇਹਨਾਂ ਨੂੰ ਉਰੇ ਜਾ ਕੇ ਫੋਲੋ ਵੀ ਜਿਹੜਾ ਉਹ ਕਰ ਸਕਦੇ ਹੋ। ਬਹੁਤ ਸੋਹਣੇ ਵਿਚਾਰ ਜਿਹੜੇ ਨੇ ਉਹ ਪਾਉਂਦੇ ਨੇ। ਇਸੇ ਨਾਮ ਤੋਂ ਹੀ YouTube channel ਵੀ ਹੈ, ਉਹ ਅਸੀਂ ਟੈਗ ਕੀਤਾ ਹੋਇਆ, ਤੁਸੀਂ ਉਹਨਾਂ ਦੇ ਉੱਤੇ ਕਲਿੱਕ ਕਰਕੇ ਵੀ ਜਿਹੜਾ ਆ ਉਹ ਪਹੁੰਚ ਸਕਦੇ ਹੋ। ਬਾਬਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ। ਫਤਿਹ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਸੰਗਤ ਨੂੰ ਵੀ ਇਹ ਮੇਰੇ ਵੀਰ ਜੀ ਆਪਣੇ ਲਾਈਵ ਕਰਨ ਆਏ ਹੈ, ਇਹਨਾਂ ਦੀ ਜਿਹੜੀ ਵੀਡੀਓ ਹੈ ਬੜੇ ਹੁੰਮ ਹਮਾ ਕੇ ਦੇਖਿਓ, ਬਹੁਤ ਵਧੀਆ ਵੀਡੀਓ ਬਣਾਦੇ ਇਹ। ਇਹਨਾਂ ਨੂੰ ਵੀ ਆਪਾਂ ਪੂਰਾ ਸਤਿਕਾਰ ਦੇਣਾ ਤੇ ਮੇਰੀ ਜਿਹੜੀ ਵੀਡੀਓ ਹੈ, ਜਿਹੜੀ ਮੇਰੀ ਆਪਣੀ ਆਈਡੀ ਹੈ, ਇਹਨੂੰ ਵੀ ਉਨਾ ਹੀ ਸਤਿਕਾਰ ਦਿਓ ਜਿੰਨਾ ਵੀਰ ਨੂੰ ਵੀ ਵੱਧ ਤੋਂ ਵੱਧ ਸਤਿਕਾਰ ਦਿਓ। ਮੈਨੂੰ ਇਹਨਾਂ ਦੇ ਸਤਿਕਾਰ ਦੀ ਜ਼ਿਆਦਾ ਯੋਗ ਹੈ, ਜਿਹਨੇ ਕਿ ਤੁਹਾਡੇ ਤੱਕ ਮੈਨੂੰ ਇਹਨਾਂ ਦੇ ਚੈਨਲ ਦੇ ਰਾਹੀਂ, ਮਾਧਿਅਮ ਰਾਹੀਂ ਤੁਹਾਡੇ ਕੋਲ ਮੈਂ ਮਤਲਬ ਜੁੜਿਆ ਹੈਗਾ। ਤੇ ਇਹਨਾਂ ਦੇ ਵੀ ਚੈਨਲ ਨੂੰ ਦੇਖਿਓ ਔਰ ਮੇਰੇ ਚੈਨਲ ਭੀਮ ਸਿੰਘ ਖਾਲਸਾ ਨੰਬਰ 1 ਪਿੱਛੇ ਪਿੱਛੇ ਇੱਕ ਪਾਇਆ ਹੋਇਆ ਜੀ, ਉਹ ਜ਼ਰੂਰ ਦੇਖਿਓ ਤੇ ਨਾਲ ਜੁੜਿਓ, ਫੋਲੋ ਕਰਿਓ ਤੇ ਲਿੰਕ ਕਰਿਓ, ਕਲਿੰਕ ਕਰਿਓ, ਸਭ ਕੁਝ ਕਰਿਓ ਜੀ, ਲਾਈਕ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਇਹੀ ਕੁਝ ਕਹਿੰਦੇ ਆ, ਇੱਕ ਵਾਰੀ ਫੇਰ ਫਤਿਹ ਦੀ ਸਾਂਝ ਕਰੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫੇਰ ਜ਼ਰੂਰ ਮਿਲਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਇਜਾਜ਼ਤ ਦਿੰਦੇ ਰਹੋ ਰਹਿਮਤ ਟੀਵੀ। ਧੰਨਵਾਦ।